ਸਰਦਾਰ ਅਵਤਾਰ ਸਿੰਘ ਜੀ, Akali Dal ਦੇ ਕਿਹੋ ਜਿਹੇ ਹਾਲਾਤ ਹੈਗੇ ਨੇ? ਕਿਉਂਕਿ ਪਿਛਲੇ ਦਿਨੀ ਆਪਾਂ ਦੇਖਿਆ ਕਿ ਖਾਸ ਕਰਕੇ ਜਿਹੜੀ ਧਰਮੀ ਫੌਜੀ ਵਾਲੀ ਗੱਲ ਜਾਂ ਇਸ ਤਰੀਕੇ ਦਾ ਉਹਨਾਂ ਵੱਲੋਂ ਪੱਤਾ ਜਿਹੜਾ ਖੇਡਿਆ ਜਾ ਰਿਹਾ, ਇਹਨੂੰ ਕਿਸ ਐਂਗਲ ਤੋਂ ਦੇਖਦੇ ਹਾਂ?
ਸੋ ਸੁਖਬੀਰ ਸਿੰਘ ਬਾਦਲ ਪੱਚੀ ਸਾਲ ਪਿੱਛੇ ਦੀ ਰਾਜਨੀਤੀ ਕਰ ਰਿਹਾ ਹੈ, ਹਨਾ। ਸੋ ਉਹਨਾਂ ਨੂੰ ਲੱਗਦਾ ਵੀ ਜੋ ਕੁਝ ਅਸੀਂ ਲੋਕਾਂ ਨੂੰ ਝੂਠ ਸੱਚ ਬੋਲ ਕੇ ਮੂਰਖ ਬਣਾਉਂਦੇ ਰਹੇ ਆ ਵੱਡੇ ਪ੍ਰਕਾਸ਼ ਸਿੰਘ ਬਾਦਲ, ਉਹ ਉਹ ਰਾਜਨੀਤੀ ਚੱਲ ਜਾਵੇਗੀ, ਉਹ ਨਹੀਂ ਚੱਲੇਗੀ।
ਹੂੰ ਹੂੰ ਹੂੰ
ਹੁਣ ਬੀਬੀ ਜਗੀਰ ਕੌਰ ਦੀਆਂ ਸਵਾ ਤਿੰਨ ਲੱਖ ਵੋਟਾਂ ਜੇ ਪੰਜ ਸਾਲਾਂ ਬਾਅਦ ਅੱਸੀ ਹਜ਼ਾਰ ਰਹਿ ਜਾਂਦੀਆਂ ਤਾਂ ਆਪਾਂ ਸਮਝ ਸਕਦੇ ਹਾਂ ਵੀ ਪੰਥ ਦੀ ਜਿਹੜੀ ਵੋਟ ਆ, ਪੰਥ ਦੀ ਆਵਾਜ਼ ਹੈਗੀ ਆ ਜਿਹੜੀ।
ਹੂੰ ਹੂੰ
ਤੇ ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਦੋ ਹਜ਼ਾਰ ਚੌਵੀ ਤੋਂ ਬਾਅਦ ਵੀ ਜਿਹੜਾ ਪੰਥਕ ਫੈਕਟਰ ਆ ਉਹ ਬਹੁਤ ਵੱਡਾ ਰੋਲ ਨਿਭਾ ਰਿਹਾ।
ਜੀ ਹੂੰ
ਸੋ ਇਹ ਕਾਫੀ ਸਾਰੇ ਫੈਕਟਰਸ ਨੇ ਜਿਨ੍ਹਾਂ ਰਾਹੀਂ ਅਸੀਂ ਇਹ ਗੱਲ ਕਰ ਸਕਦੇ ਹਾਂ ਵੀ ਹਾਲੇ ਵੀ ਪੰਥ ਨੂੰ ਕੁਛ ਉਮੀਦ ਉੱਥੋਂ ਕਰਨੀ ਚਾਹੀਦੀ।
ਹੂੰ ਸਰਦਾਰ ਅਵਤਾਰ ਸਿੰਘ ਜੀ, Akali Dal ਦੇ ਕਿਹੋ ਜਿਹੇ ਹਾਲਾਤ ਹੈਗੇ ਨੇ? ਕਿਉਂਕਿ ਪਿਛਲੇ ਦਿਨੀ ਆਪਾਂ ਦੇਖਿਆ ਕਿ ਖਾਸ ਕਰਕੇ ਜਿਹੜੀ ਧਰਮੀ ਫੌਜੀ ਵਾਲੀ ਗੱਲ ਜਾਂ ਇਸ ਤਰੀਕੇ ਦਾ ਉਹਨਾਂ ਵੱਲੋਂ ਪੱਤਾ ਜਿਹੜਾ ਖੇਡਿਆ ਜਾ ਰਿਹਾ, ਇਹਨੂੰ ਕਿਸ ਐਂਗਲ ਤੋਂ ਦੇਖਦੇ ਹਾਂ?
ਦੇਖੋ, ਉਹ ਫੇਰ ਉਸੇ ਤਰ੍ਹਾਂ ਦੀ, ਉਹਨਾਂ ਨੂੰ ਲੱਗਦਾ ਵੀ ਅਸੀਂ ਪੱਚੀ ਸਾਲ ਪਿੱਛੇ ਰਹਿ ਰਹੇ ਹੈਗੇ ਹਾਂ। ਸੋ ਸੁਖਬੀਰ ਸਿੰਘ ਬਾਦਲ ਪੱਚੀ ਸਾਲ ਪਿੱਛੇ ਦੀ ਰਾਜਨੀਤੀ ਕਰ ਰਿਹਾ ਹੈ, ਹਨਾ। ਸੋ ਉਹਨਾਂ ਨੂੰ ਲੱਗਦਾ ਵੀ ਜੋ ਕੁਛ ਅਸੀਂ ਲੋਕਾਂ ਨੂੰ ਝੂਠ ਸੱਚ ਬੋਲ ਕੇ ਮੂਰਖ ਬਣਾਉਂਦੇ ਰਹੇ ਆ ਵੱਡੇ ਪ੍ਰਕਾਸ਼ ਸਿੰਘ ਬਾਦਲ, ਉਹ ਉਹ ਰਾਜਨੀਤੀ ਚੱਲ ਜਾਵੇਗੀ, ਉਹ ਨਹੀਂ ਚੱਲੇਗੀ।
ਹੂੰ ਹੂੰ ਹੂੰ
ਹੁਣ ਹੁਣ ਜਿਹੜੀ ਸਿੱਖ ਕੌਮ ਆ ਡਿਜੀਟਲ ਏਜ ਵਿੱਚ ਰਹਿ ਰਹੀ ਹੈਗੀ ਆ, ਸੋ ਸਾਰਾ ਕੁਝ ਮਿੰਟੋ ਮਿੰਟੀ ਆ ਜਿਹੜਾ ਉਹ ਸਾਰਾ ਕੁਛ ਆ ਵਾਇਰਲ ਹੋ ਜਾਂਦਾ।
ਹੂੰ ਹੂੰ ਹੂੰ
ਤੇ ਦੂਸਰਾ ਉਹਨਾਂ ਨੇ ਪੰਥ ਨੂੰ ਜਿਹੜਾ ਬਦਾਵਾ ਦਿੱਤਾ, ਇਹ ਉਹਨਾਂ ਲਈ ਬਹੁਤ ਖਤਰਨਾਕ ਜਿਹੜਾ ਹੈਗਾ ਸਾਬਤ ਹੋਵੇਗਾ।
ਜੀ
ਹੁਣ ਤੁਸੀਂ ਦੇਖੋ ਵੀ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਵੀ ਉੱਥੋਂ ਕੰਟੈਸਟ ਕਰਦੇ ਆ ਤਾਂ ਕਾਂਗਰਸ ਨੂੰ ਚਾਰ ਲੱਖ ਤੋਂ ਉੱਪਰ ਵੋਟ ਪੈਂਦੀ ਆ, ਨੀਅਰਲੀ ਚਾਰ ਸਵਾ ਚਾਰ ਲੱਖ ਪੈਂਦੀ ਆ।
ਹੂੰ ਜੀ ਬਿਲਕੁਲ,
ਬੀਬੀ ਜਗੀਰ ਕੌਰ Akali Dal ਵੱਲੋਂ ਖੜੇ ਆ, ਤਿੰਨ ਲੱਖ ਪੰਜਾਹ ਪਚਵੰਜਾ ਹਜ਼ਾਰ ਵੋਟ ਆ ਬੀਬੀ ਜਗੀਰ ਕੌਰ ਨੂੰ ਪਈ ਆ, ਉਹ ਦੂਜੇ ਨੰਬਰ ਤੇ ਆਏ ਆ।
ਸ ਸਵਾ ਕੁ ਤਿੰਨ ਲੱਖ ਤੱਕ। ਜੀ ਜੀ ਜੀ
ਹਾਂਜੀ ਹਾਂਜੀ ਨਾ। ਸੋ ਬੀਬੀ ਪਰਮਜੀਤ ਕੌਰ ਖਾਲੜਾ ਤੀਜੇ ਨੰਬਰ ਤੇ ਸੀ, ਉਹਨਾਂ ਨੂੰ ਦੋ ਲੱਖ ਪਚਾਸੀ ਹਜ਼ਾਰ ਵੋਟ ਪਈ ਆ, ਹਨਾ।
ਜੀ ਜੀ
ਇਸੇ ਖਡੂਰ ਸਾਹਿਬ ਹਲਕੇ ਤੋਂ ਭਾਈ Amritpal Singh ਦੇ ਮੁਕਾਬਲੇ ਵਿਰਸਾ ਸਿੰਘ ਵਲਟੋਹਾ ਖੜੇ ਹੁੰਦੇ ਆ ਤਾਂ ਅੱਸੀ ਹਜ਼ਾਰ ਵੋਟ ਪੈਂਦੀ ਆ।
ਮਤਲਬ ਇੰਨਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਫਰਕ ਪੈ ਜਾਂਦਾ ਹੈਗਾ।
ਤਿੰਨ ਲੱਖ, ਹਾਂ, ਇਹ ਇੰਨੀ ਡਾਊਨ ਵੋਟ ਆਉਣੀ, ਹੁਣ ਪਰਸੈਂਟੇਜ ਕੱਢ ਲਓ, ਤਿੰਨ ਲੱਖ ਪੱਚੀ ਹਜ਼ਾਰ ਤੋਂ ਡਾਊਨ ਆ ਕੇ ਅੱਸੀ ਹਜ਼ਾਰ ਤੇ ਵੋਟ ਆ ਜਾਂਦੀ ਹੈਗੀ ਆ।
ਹੂੰ ਹੂੰ
It means ਘੱਟੋ ਘੱਟ ਪੈਂਹਠ ਸੱਤਰ ਪਰਸੈਂਟ ਵੋਟ ਆ ਜਿਹੜੀ ਬਾਦਲ ਕਿਆਂ ਦੀ ਟੁੱਟ ਗਈ ਆ, ਲੋਕ ਸਭਾ 'ਚ ਟੁੱਟੀ ਆ।
ਹੂੰ ਜੀ ਹੂੰ
ਸੋ ਨਾ, ਸੋ ਇਹਦੇ ਹਿਸਾਬ ਨਾਲ ਜੇ ਵਿਧਾਨ ਸਭਾ 'ਚ ਤੁਸੀਂ ਗੱਲ ਕਰਦੇ ਹੈਗੇ ਹੋ ਤਾਂ ਹੁਣ ਮੈਨੂੰ ਤੀਜੇ ਜਾਂ ਚੌਥੇ ਨੰਬਰ ਦੀ ਲੜਾਈ ਆ ਜਿਹੜੀ ਉਹ ਉਹ ਲੜ ਰਹੇ ਹੈਗੇ ਆ। ਉਹ ਤੀਜੇ ਤੇ ਆਉਂਦੇ ਆ ਜਾਂ ਚੌਥੇ ਤੇ ਆਉਂਦੇ ਹੈਗੇ ਆ, ਇਹ ਵੱਖਰੀ ਗੱਲ ਹੋਵੇਗੀ। ਹਾਂ, ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਭਗਵੰਤ ਮਾਨ, ਉਹਨਾਂ ਨੇ ਇਹ ਐਲਾਨ ਕਰਿਆ ਵੀ ਹਰਮੀਤ ਸਿੰਘ ਸੰਧੂ ਜੇ ਜਿੱਤ ਜਾਂਦੇ ਆ ਤਾਂ ਉਹਨਾਂ ਨੂੰ ਮੰਤਰੀ ਬਣਾਇਆ ਜਾਊਗਾ। ਸੋ ਇਹ ਗੱਲਾਂ ਇਸ ਤਰ੍ਹਾਂ ਦੀਆਂ ਲੋਕਾਂ ਦੀਆਂ ਨਿੱਜੀ ਲੋੜਾਂ ਕਈ ਵਾਰੀ ਭਾਰੂ ਹੋ ਜਾਂਦੀਆਂ ਵੀ ਅਸੀਂ ਆਪਣੇ ਨਿੱਜੀ ਕੰਮ ਘਟਾ ਲਾਂਗੇ।
ਹੂੰ ਹੂੰ
ਸੋ ਹਰਮੀਤ ਸਿੰਘ ਸੰਧੂ ਦੀ ਆਪਣੀ ਵੋਟ ਵੀ ਮੰਨੀ ਜਾਂਦੇ ਆ ਵੀ ਤੀਹ ਪੈਂਤੀ ਹਜ਼ਾਰ ਤਾਂ ਕਹਿੰਦੇ ਵੀ ਜੇ ਉਹ ਆਜ਼ਾਦ ਵੀ ਖੜਾ ਹੋ ਜਾਂਦਾ ਤਾਂ ਵੀ ਪੈ ਜਾਣੀ ਸੀ, ਹਨਾ।
ਜੀ ਹੈਗੀ ਆ। ਹੂੰ
ਹੁਣ ਪਰ ਇਹ ਪ੍ਰਪੋਰਸ਼ਨ ਉਦੋਂ ਟੁੱਟਦੀ ਆ ਜਦੋਂ ਪੰਥ ਮੈਦਾਨ ਵਿੱਚ ਆਉਂਦਾ।
ਹੂੰ ਹੂੰ
ਆਪਾਂ ਬੀਬੀ ਜਗੀਰ ਕੌਰ ਦੀ ਵੋਟ ਪਰਸੈਂਟੇਜ ਜਿਹੜੀ ਡਿੱਗੀ ਆ ਉਹਦੇ ਪ੍ਰਪੋਰਸ਼ਨ ਨੂੰ ਜੇ ਹਰਮੀਤ ਸਿੰਘ ਵਾਲੀ ਵੋਟ ਪਰਸੈਂਟੇਜ ਨਾਲ ਜੋੜੀਏ ਵੀ ਜੇ ਉਹਦੀ ਵੀ ਪੈਂਤੀ ਚਾਲੀ ਹਜ਼ਾਰ ਵੀ ਹੋਈ, ਜੇ ਦਸ ਹਜ਼ਾਰ ਜੇ ਦਸ ਹਜ਼ਾਰ ਵੋਟ ਵੀ ਉਹਦੀ ਸ਼ਿਫਟ ਹੁੰਦੀ ਆ ਪੰਥ ਵੱਲ, ਤਾਂ ਉਹ ਤੀਹ ਹਜ਼ਾਰ ਰਹਿ ਜਾਂਦੀ ਹੈਗੀ ਨਾ।
ਹੂੰ ਹੂੰ ਜੀ। ਹੂੰ
ਸੋ ਇਸ ਕਰਕੇ ਇਹ ਸੈੱਟ ਪੈਟਰਨ ਨਹੀਂ ਬੈਠ ਰਿਹਾ ਹਾਲੇ ਜਿਹਦੀ ਅਸੀਂ ਉਦਾਹਰਨ ਦੇ ਸਕੀਏ।
ਜੀ।
ਉਦਾਹਰਨ ਅਸੀਂ ਵੋਟਾਂ ਦੇ ਖਤਮ ਹੋਣ ਦੇ ਦੇ ਸਕਦੇ ਹਾਂ।
ਹੂੰ
ਬੀਬੀ ਜਗੀਰ ਕੌਰ ਦੀਆਂ ਸਵਾ ਤਿੰਨ ਲੱਖ ਵੋਟਾਂ ਜੇ ਪੰਜ ਸਾਲਾਂ ਬਾਅਦ ਅੱਸੀ ਹਜ਼ਾਰ ਰਹਿ ਜਾਂਦੀਆਂ ਤਾਂ ਆਪਾਂ ਸਮਝ ਸਕਦੇ ਹਾਂ ਵੀ ਪੰਥ ਦੀ ਜਿਹੜੀ ਵੋਟ ਆ, ਪੰਥ ਦੀ ਆਵਾਜ਼ ਹੈਗੀ ਆ ਜਿਹੜੀ।
ਹੂੰ ਹੂੰ
ਤੇ ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਦੋ ਹਜ਼ਾਰ ਚੌਵੀ ਤੋਂ ਬਾਅਦ ਵੀ ਜਿਹੜਾ ਪੰਥਕ ਫੈਕਟਰ ਆ ਉਹ ਬਹੁਤ ਵੱਡਾ ਰੋਲ ਨਿਭਾ ਰਿਹਾ ਹੈ।
ਜੀ। ਹੂੰ
ਸੋ ਇਹ ਕਾਫੀ ਸਾਰੇ ਫੈਕਟਰਸ ਨੇ ਜਿਨ੍ਹਾਂ ਰਾਹੀਂ ਅਸੀਂ ਇਹ ਗੱਲ ਕਰ ਸਕਦੇ ਹਾਂ ਵੀ ਹਾਲੇ ਵੀ ਪੰਥ ਨੂੰ ਕੁਛ ਉਮੀਦ ਉੱਥੋਂ ਕਰਨੀ ਚਾਹੀਦੀ ਹੈਗੀ ਆ।
ਹੂੰ ਜੀ ਬਿਲਕੁਲ ਜੀ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਚੋਣ ਰਾਜਨੀਤੀ 'ਚੋਂ ਭਾਵੇਂ ਕੁਝ ਬਹੁਤਾ ਹਾਸਲ ਨਹੀਂ ਹੁੰਦਾ, ਪਰ ਫਿਰ ਵੀ ਗੱਲ ਇਹ ਆ ਜਾਂਦੀ ਹੈ ਕਿ ਕੋਈ ਵੀ ਮੈਦਾਨ ਜਿਹੜਾ ਹੈ ਉਹ ਖਾਲੀ ਕਿਉਂ ਛੱਡਿਆ ਜਾਵੇ ਜਿੱਥੇ ਦੂਸਰੇ ਆ ਕੇ ਸਿੱਖਾਂ ਦੇ ਖਿਲਾਫ ਜਾਂ ਪੰਥ ਦੇ ਖਿਲਾਫ ਫੈਸਲੇ ਲੈਣ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟਣ। ਇਹ ਜਿਹੜਾ ਆਪਾਂ ਕਹਿ ਲਈਏ ਕਿ ਮਾਪਦੰਡ ਲੈ ਕੇ Akali Dal ਵਾਰਸ ਪੰਜਾਬ ਦੇ ਤੇ ਪੰਥਕ ਧਿਰਾਂ ਜਿਹੜੀਆਂ ਨੇ ਅੱਗੇ ਚੱਲ ਰਹੀਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਅੱਗੇ ਗੱਲਬਾਤ ਕਰ ਲੈਂਦੇ ਆਪਾਂ ਕੰਗਨਾ ਰਣੌਤ ਦੀ, ਜਿਨ੍ਹਾਂ ਨੇ ਕਿ ਕਿਸਾਨ ਮੋਰਚੇ ਦੇ ਦੌਰਾਨ ਜਿਹੜਾ ਹੈਗਾ ਹੈ ਮਾਤਾ ਮਹਿੰਦਰ ਕੌਰ ਤੇ ਕਾਫੀ ਉਦੋਂ ਗਲਤ ਟਿੱਪਣੀਆਂ ਜਿਹੜੀਆਂ ਕੀਤੀਆਂ ਸੀ ਔਰ ਸ਼ਹੀਨ ਬਾਗ ਦੇ ਨਾਲ ਜੋੜ ਕੇ ਤੇ ਫੋਟੋਆਂ ਕੁਝ ਇਸ ਤਰ੍ਹਾਂ ਪਾਈਆਂ ਸੀ, ਉਹਨਾਂ ਤੇ ਬਕਾਇਦਾ ਉਦੋਂ ਕੇਸ ਜਿਹੜਾ ਹੈ ਕੀਤਾ ਗਿਆ ਸੀ ਮਾਤਾ ਜੀ ਦੇ ਵੱਲੋਂ, ਤੇ ਮਾਤਾ ਜੀ ਚਾਰ ਸਾਲ ਡਟੇ ਰਹੇ ਤੇ ਅਖੀਰ ਤੇ ਆ ਕੇ ਜਿਹੜੀ ਹੈ ਬਠਿੰਡੇ ਦੀ ਅਦਾਲਤ ਦੇ ਵਿੱਚ ਕੰਗਨਾ ਰਣੌਤ ਨੂੰ ਆਉਣਾ ਪੈਂਦਾ ਹੈ, ਉੱਥੇ ਪੇਸ਼ੀ ਹੁੰਦੀ ਹੈ। ਅਗਲੀ ਤਰੀਕ ਜਿਹੜੀ ਹੈ ਚੌਵੀ ਨਵੰਬਰ ਦੀ ਪਈ ਹੈਗੀ ਹੈ। ਮਾਫੀ ਮੰਗਣ ਤੇ ਵੀ ਕਹਿੰਦੇ ਕਿ ਮਾਫੀ ਜਿਹੜੀ ਹੈ ਕੰਗਣਾ ਨੂੰ ਨਹੀਂ ਦਿੱਤੀ ਜਾਵੇਗੀ। ਹੁਣ ਚੌਵੀ ਨੂੰ ਇਹ ਫੈਸਲਾ ਆਵੇਗਾ ਕਿ ਮਾਤਾ ਜੀ ਵੱਲੋਂ ਮਾਫੀ ਜਿਹੜੀ ਹੈ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੱਤੀ ਜਾਂਦੀ। ਕਿਵੇਂ ਦੇਖਦੇ ਹੋ, ਚਾਰ ਸਾਲ ਲੱਗ ਗਏ ਇੱਕ ਕੀਤੀ ਹੋਈ ਗਲਤੀ ਤੇ ਮਾਫੀ ਮੰਗਣ ਤੇ, ਤੇ ਹੁਣ ਵੀ ਗੱਲ ਉਹੀ ਕਹਿ ਦੇਣੀ ਕਿ ਜੀ ਮੇਰੇ ਗਲਤ ਤਰੀਕੇ ਦੇ ਨਾਲ ਲਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਹਾਂ, ਇਹ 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 ਇਨਕਲਾਬ ਹੁੰਦਾ ਵੀ ਗੁਰੂ ਸਾਹਿਬ ਨੇ ਜਿਹੜਾ ਕਿਹਾ ਸੀ ਨਾ ਵੀ ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਇਹ ਕਿਰਤੀ ਸਿੱਖ ਆ ਜਿਹੜੀਆਂ ਵੱਡੀਆਂ ਸਲਤਨਤਾਂ ਨੂੰ ਵੀ ਜਿਹੜਾ ਹੈਗਾ ਉਹ ਜਿਹੜਾ ਹੈਗਾ ਗੋਡਿਆਂ ਭਾਰ ਕਰ ਦਿੰਦੇ ਆ।
ਹੂੰ
ਸੋ ਬੀਬੀ ਕੰਗਣਾ ਰਣੌਤ ਦੀ ਤਾਕਤ ਨੂੰ ਮੇਰਾ ਖਿਆਲ ਹਰ ਬੰਦਾ ਜਾਣਦਾ, ਪ੍ਰਧਾਨ ਮੰਤਰੀ ਦੇ ਸਭ ਤੋਂ ਨੇੜੇ ਹੈਗੇ ਆ।
ਹੂੰ ਬਿਲਕੁਲ।
ਸੋ ਜਿਹੜੇ ਇੰਡੀਆ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗਾ ਉਹਦੇ ਬਿਲਕੁਲ ਨੇੜੇ ਆ, ਉਹਦਾ ਰਾਈਟ ਹੈਂਡ ਜਾਂ ਰਾਈਟ ਹੈਂਡ ਵੂਮਨ ਆ ਜਿਹੜੀ ਆਪਾਂ ਕਹਿ ਸਕਦੇ ਆ।
ਹੂੰ ਹੂੰ ਹੂੰ
ਸੋ ਅਜੀਤ ਡੋਵਾਲ ਦੇ ਕਹਿਣ ਤੇ ਜਿਹੜੀ ਹੈਗੀ ਆ ਟਿਕਟ ਉਹਨਾਂ ਨੂੰ ਮਿਲੀ ਹੈਗੀ ਆ। ਸੋ ਜਿਹਦੀ ਐਡੀ ਤੂਤੀ ਬੋਲਦੀ ਹੋਵੇ, ਜਿਹੜੇ ਪ੍ਰਧਾਨ ਮੰਤਰੀ ਤੱਕ ਜਿਹੜਾ ਸਿੱਧਾ ਐਕਸੈਸ ਹੋਵੇ, ਉਸ ਔਰਤ ਨੂੰ ਇੱਕ ਸਧਾਰਨ ਕਿਰਤੀ ਗੁਰਸਿੱਖ ਬੀਬੀ ਵੱਲੋਂ, ਸਾਡੀ ਮਾਤਾ ਵੱਲੋਂ ਜਿਹੜਾ ਅਦਾਲਤ ਵਿੱਚ ਘੜੀਸ ਲਿਆਉਣਾ, ਇਹ ਹੁੰਦਾ ਵੀ ਜਿਹੜੋ ਕਿਰਤ ਕਰਨ ਵਾਲੇ ਸੱਚੇ ਸੁੱਚੇ ਸਿੱਖ ਨੇ, ਜਿਹੜੇ ਗੁਰੂ ਦੇ ਸੱਚੇ ਸਿੱਖ ਨੇ, ਜਦੋਂ ਉਹ ਇੱਕ ਤਰ੍ਹਾਂ ਨਾਲ ਮੈਦਾਨ ਵਿੱਚ ਨਿੱਤਰਦੇ ਆ ਤਾਂ ਵੱਡੀਆਂ ਵੱਡੀਆਂ ਸਲਤਨਤਾਂ ਵੀ ਜਿਹੜੀਆਂ ਹੈਗੀਆਂ ਆ ਕੇ ਨਤਮਸਤਕ ਹੁੰਦੀਆਂ।
ਹੂੰ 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 ਹੂੰ
ਸੋ ਬੀਬੀ ਕੰਗਣਾ ਰਣੌਤ ਨੇ ਆ ਕੇ ਮਾਫੀ ਵੀ ਮੰਗੀ ਹੈ। ਹਲੇ ਮਾਤਾ ਜੀ ਨੇ ਕਿਹਾ ਹੈਗਾ ਵੀ ਇਹ ਬਿਲਕੁਲ ਠੀਕ ਨਹੀਂ ਹੈ। ਸੋ ਹੁਣ ਚੌਵੀ ਨਵੰਬਰ ਦੀ ਜਿਹੜੀ ਹੈਗੀ ਆ ਉਹ ਤਰੀਕ ਪਈ ਹੈ।
ਹੂੰ
ਬੇਸ਼ੱਕ ਮਾਤਾ ਜੀ ਮਾਫ ਵੀ ਕਰ ਦੇਣ, ਪਰ ਇੱਕ ਵਾਰੀ ਦਰਸਾ ਦਿੱਤਾ ਵੀ ਕਿਰਤੀ ਸਿੱਖ ਆ, ਗੁਰੂ ਦਾ ਸੱਚਾ ਸਿੱਖ ਵੱਡੀਆਂ ਸਲਤਨਤਾਂ ਨੂੰ ਵੀ ਜਿਹੜਾ ਹੈਗਾ ਉਹ ਗੋਡਿਆਂ ਪਰਨੇ ਕਰਕੇ ਰੀਂਗਣ ਲਈ ਮਜਬੂਰ ਕਰ ਦਿੰਦਾ।
ਹੂੰ ਜੀ
ਇਹਦਾ ਸਿਧਾਂਤਕ ਸੰਦੇਸ਼ ਇਹੋ ਹੀ ਹੈ।
ਜੀ ਬਿਲਕੁਲ ਜੀ। ਔਰ ਸਮੇਂ-ਸਮੇਂ ਤੇ ਜਿਹੜਾ ਆਪਾਂ ਦੇਖਿਆ ਕਿ ਬੀਬੀ ਕੰਗਨਾ ਰਣੌਤ ਦੇ ਵੱਲੋਂ ਕਿਸ ਤਰੀਕੇ ਦੀਆਂ ਸਿੱਖਾਂ ਦੇ ਖਿਲਾਫ ਜਿਹੜੀਆਂ ਟਿੱਪਣੀਆਂ ਉਹ ਕੀਤੀਆਂ ਜਾਂਦੀਆਂ ਰਹੀਆਂ ਨੇ, ਕੱਲਾ ਉਹੀ ਕਿਸਾਨ ਮੋਰਚੇ ਦੇ ਦੌਰਾਨ ਹੀ ਨਹੀਂ, ਬਾਅਦ ਦੇ ਵਿੱਚ ਵੀ ਆਪਾਂ ਦੇਖਿਆ ਬਹੁਤ ਸਾਰੇ ਜਿਹੜੇ ਇੰਸੀਡੈਂਟਸ ਇਦਾਂ ਦੇ ਸਾਹਮਣੇ ਆਏ ਹੈਗੇ ਆ।